ਰੋਪੜ ਦੇ ਪੁਲ ਬਾਜ਼ਾਰ 'ਚ ਇੱਕ ਦੁਕਾਨ ਨੂੰ ਅੱਗ ਲੱਗਣ ਦੇ ਨਾਲ ਲੱਖਾਂ ਦਾ ਵੱਡਾ ਨੁਕਸਾਨ ਹੋ ਗਿਆ। ਪੁਲ ਬਾਜ਼ਾਰ 'ਚ ਸਥਿਤ ਸ਼ਾਨ ਸਿਲਾਈ ਮਸ਼ੀਨ ਨਾਮ ਦੀ ਸਭ ਤੋਂ ਪੁਰਾਣੀ ਦੁਕਾਨ ਤੇ ਇਹ ਹਾਦਸਾ ਵਾਪਰਿਆ ਹੈ, ਪਰ ਹਾਲੇ ਤੱਕ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਜਾਣਕਾਰੀ ਅਨੁਸਾਰ ਦੇਰ ਰਾਤ ਇੱਕ ਵਜੇ ਦੇ ਲਗਭਗ ਅੱਗ ਲੱਗੀ ਹੈ ਤੇ ਅੱਗ ਤੇ ਕਾਬੂ ਪਾਉਣ ਦਾ ਯਤਨ ਵੀ ਕੀਤਾ ਗਿਆ, ਪਰ ਉਦੋਂ ਤੱਕ ਦੁਕਾਨ ਅੰਦਰ ਪਿਆ ਲੱਖਾਂ ਦਾ ਸਮਾਨ ਅੱਗ ਦੀ ਭੇਟ 'ਚ ਆ ਗਿਆ, ਜਿਸ ਦੇ ਨਾਲ ਦੁਕਾਨਦਾਰ ਦੀ ਆਰਥਿਕ ਪੱਖੋਂ ਕਮਰ ਟੁੱਟ ਗਈ। ਹਾਲਾਂਕਿ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਤੇ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਕਿ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਕਿ ਕਿੰਨੇ ਵਜੇ ਅੱਗ ਲੱਗੀ? ਕੋਈ ਕਿਵੇਂ ਕੋਈ ਆਈਡੀਆ ਜਾਂ ਕੁਛ?
ਸਾਨੂੰ ਇੱਕ ਵੱਜ ਕੇ ਪੰਜ ਮਿੰਟ ਤੇ ਫੋਨ ਆਇਆ ਪੁਲਿਸ ਵਾਲਿਆਂ ਦਾ ਘਰੇ ਵੀ ਦੁਕਾਨ ਨੂੰ ਅੱਗ ਲੱਗ ਗਈ। ਅਸੀਂ ਭੱਜ ਕੇ ਬਾਜ਼ਾਰ 'ਚ ਆਏ ਆ ਤੇ ਪੁਲਿਸ ਵਾਲੇ ਸੀਗੇ ਬਾਜ਼ਾਰ 'ਚ, ਫਾਇਰ ਬ੍ਰਿਗੇਡ ਸੀ। ਫਿਰ ਉਹਦੇ ਕਾਰਨ ਅਸੀਂ ਸ਼ਟਰ ਖੋਲ੍ਹ ਕੇ ਅੱਗ ਬੁਝਾਈ ਹੈ ਜੀ।
ਕਿੰਨਾ ਕੁ ਨੁਕਸਾਨ ਐਸਟੀਮੇਟ ਹੈਗਾ?
ਹੈਗਾ ਜੀ ਚੌਦਾਂ ਪੰਦਰਾਂ ਲੱਖ ਰੁਪਏ ਦਾ ਜੀ।
ਕੋਈ ਕਿਸੇ ਤੋਂ ਕੋਈ ਸ਼ੱਕ ਜਾਂ ਵਿੱਚ ਦੀਆਂ ਚੀਜ਼ਾਂ ਕੋਈ?
ਨਹੀਂ, ਕੋਈ ਸ਼ੱਕ।
ਨੂੰ ਇੱਕ ਵਜੇ ਲੱਗੀ ਸੀਗੀ ਜੀ। ਫੋਨ ਆਇਆ ਸੀ ਸਾਨੂੰ ਇੱਧਰੋਂ ਹੀ, ਨਾਲ ਚਾਚਾ ਜੀ ਸੀਗੇ ਮੇਰੇ, ਉਹਨਾਂ ਨੇ ਫੋਨ ਕੀਤਾ ਸੀ ਵੀ ਐਵੇਂ ਐਵੇਂ ਕਰਕੇ ਨਾ ਵੀ ਉਰੇ ਅੱਗ ਲੱਗ ਗਈ। ਸਾਨੂੰ ਆਪ ਨਹੀਂ ਪਤਾ ਲੱਗਿਆ ਵੀ ਕਿਵੇਂ ਲੱਗੀ ਹੈ।
ਕਿੰਨਾ
ਮੇਨ ਸੁੱਚ ਸਾਰਾ ਕੁਝ ਆਫ ਹੁੰਦਾ ਆਪਣਾ। ਅੱਜ ਕਾਫੀ ਪੁਰਾਣੀ ਸ਼ੋਪ ਆਪਣੀ ਨਾ ਬਾਜ਼ਾਰ 'ਚ, ਫਸਟ ਟਾਈਮ ਹੀ ਹੋਇਆ ਐਵੇਂ ਵੀ ਮਤਲਬ ਵੀ।
ਕਿੰਨਾ ਕੁ ਨੁਕਸਾਨ ਹੈਗਾ ਇਹ?
ਹੈਗਾ ਚੌਦਾਂ ਪੰਦਰਾਂ ਲੱਖ ਦਾ ਹੈਗਾ ਜੀ।
ਕੀ ਨਾਮ ਕੀ ਆ ਆਪਣਾ?
ਮੇਰਾ ਅਸ਼ਵਿੰਦਰ ਸਿੰਘ।
ਤੇ ਦੁਕਾਨ ਦਾ ਕੀ ਨਾਮ ਸੀ?
ਸ਼ਾਨ ਮਸ਼ੀਨ।